ਜੇਕਰ ਤੁਹਾਡੇ ਆਉਣ ਤੇ ਗੱਲ ਬਦਲ ਜਾਵੇ ਤਾਂ ਸਮਝੋ ਮਾਮਲਾ ਗੜਬੜ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਅੱਜ ਫੇਰ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਤੇ ਅੱਜ ਸਾਡਾ ਵਿਸ਼ਾ ਹੈ ਮਾਮਲਾ ਗੜਬੜ ਹੈ। ਮਾਮਲਾ ਗੜਬੜ ਕਿਵੇਂ ਹੁੰਦਾ ਹੈ? ਦੇਖੋ ਦੋਸਤੋ, ਤੁਸੀਂ ਵੀ ਕਦੇ ਨੋਟ ਕਰਿਆ ਹੋਣਾ ਕਿ ਅਗਰ ਕੋਈ ਤੁਹਾਡਾ ਗਰੁੱਪ ਹੈ, ਉਹ ਗਰੁੱਪ ਹੋ ਸਕਦਾ ਤੁਹਾਡਾ ਕੋਈ ਵੀ ਹੈ, ਪਰਿਵਾਰਕ ਗਰੁੱਪ ਵੀ ਹੋ ਸਕਦਾ ਹੈ, ਤੁਹਾਡਾ ਰਿਸ਼ਤੇਦਾਰਾਂ ਦੇ ਵਿੱਚ ਗਰੁੱਪ ਹੋ ਸਕਦਾ ਹੈ, ਦੋਸਤਾਂ ਦਾ ਗਰੁੱਪ ਹੋ ਸਕਦਾ ਹੈ, ਜਾਂ ਜਿੱਥੇ ਜੌਬ ਕਰਦੇ ਹੋ ਕੋਲੀਗਸ ਦਾ ਗਰੁੱਪ ਹੋ ਸਕਦਾ ਹੈ। ਕੋਈ ਵੀ ਗਰੁੱਪ ਜਿਹੜਾ ਤੁਹਾਡੇ ਨਾਲ ਮਿਲ ਕੇ ਕੰਮ ਕਰਦਾ ਹੈ, ਕਿਸੇ ਵੀ ਤਰ੍ਹਾਂ ਦਾ ਗਰੁੱਪ ਲਾ ਸਕਦੇ ਹੋ। ਇਹ ਨਾ ਸਾਨੂੰ ਅਹਿਸਾਸ ਹੋ ਜਾਂਦਾ ਇਹਦੇ ਨਾਲ, ਅਗਰ ਤੁਸੀਂ ਉਸ ਗਰੁੱਪ 'ਚ ਅਚਾਨਕ ਆ ਜਾਂਦੇ ਹੋ ਤੇ ਕੰਟੀਨਿਊਟੀ ਲਗਾਤਾਰ ਗੱਲਬਾਤ ਸੇਮ ਜਿਹੜੀ ਪਹਿਲਾਂ ਚੱਲ ਰਹੀ ਹੈ ਉਹੀ ਚੱਲ ਰਹੀ ਹੈ, ਤਾਂ ਕੋਈ ਪ੍ਰੋਬਲਮ ਨਹੀਂ, ਤੁਸੀਂ ਉਹਦੇ ਵਿੱਚ ਕੰਟੀਨਿਊ ਕਰ ਲੈਂਦੇ ਹੋ ਆਪਣੀ ਗੱਲਬਾਤ ਨੂੰ। ਪਰ ਅਗਰ ਤੁਹਾਡੇ ਐਂਟਰ ਹੁੰਦੇ ਹੀ ਗੱਲ ਬਦਲ ਜਾਵੇ, ਤੁਹਾਡੇ ਆਉਂਦੇ ਹੀ ਗੱਲ ਬਦਲ ਜਾਵੇ, ਬਦਲਤੀ ਜਾਵੇ ਬਾਕੀਆਂ ਵੱਲੋਂ, ਤਾਂ ਸਮਝ ਲਓ ਕਿ ਮਾਮਲਾ ਗੜਬੜ ਹੈ। ਉਸ ਤੋਂ ਬਾਅਦ ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ ਕਿ ਇਹ ਮਾਮਲਾ ਗੜਬੜ ਕਿਉਂ ਹੈ। ਦੇਖੋ, ਇਹਦੇ ਕਈ ਕਾਰਨ ਹੋ ਸਕਦੇ ਆ। ਪਹਿਲਾ ਕਾਰਨ ਤਾਂ ਇਹ ਹੈ ਕਿ ਤੁਹਾਡੇ ਪਿੱਛੋਂ ਉਹ ਸਾਰਾ ਗਰੁੱਪ ਹੈ ਜਿਹੜਾ ਬੈਠਾ ਸੀ, ਤੁਹਾਡੇ ਆਉਣ ਤੇ ਜਿਹਨੇ ਗੱਲ ਬਦਲੀ ਹੈ, ਉਹ ਹੋ ਸਕਦਾ ਤੁਹਾਡੀ ਬਹੁਤ ਬੁਰੀ ਤਰ੍ਹਾਂ ਨਾਲ ਚੁਗਲੀਆਂ ਕਰ ਰਿਹਾ ਹੋਵੇ, ਬਹੁਤ ਤੁਹਾਡੀਆਂ ਬੁਰਾਈਆਂ ਕਰ ਰਿਹਾ ਹੋਵੇ, ਸਾਰੇ ਮਿਲ ਕੇ ਕਰ ਰਹੇ ਹੋਣ। ਪਹਿਲੀ ਗੱਲ ਤਾਂ ਇਹ ਹੋ ਸਕਦੀ ਹੈ। ਦੂਜਾ ਕਾਰਨ ਇਹਦਾ ਇਹ ਹੋ ਸਕਦਾ ਹੈ ਕਿ ਦੇਖੋ, ਉਹਦੇ ਵਿੱਚ ਦੂਜਾ ਕਾਰਨ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਇਹ ਹੈ ਕਿ ਕੋਈ ਇਸ ਤਰ੍ਹਾਂ ਦੀ ਗੱਲ ਹੈ, ਰਾਜ਼ ਹੈ ਜਿਹੜਾ ਤੁਹਾਡੇ ਤੱਕ ਪਹੁੰਚਣ ਦੇਣਾ ਨਹੀਂ ਚਾਹੁੰਦੇ। ਤੀਜੀ ਗੱਲ ਹੈ ਕਿ ਤੁਹਾਡੇ ਤੇ ਭਰੋਸਾ ਹਜੇ ਓਨਾ ਨਹੀਂ ਬਣਿਆ ਉਹਨਾਂ ਦਾ ਕਿ ਉਹ ਆਪਣੀਆਂ ਉਹ ਗੱਲਾਂ ਜਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਵਿਚਾਰ ਕਰ ਸਕਣ। ਸੋ ਕਿਤੇ ਨਾ ਕਿਤੇ ਤੁਹਾਨੂੰ ਫਿਰ ਆਤਮ ਚਿੰਤਨ ਕਰਨ ਦੀ ਲੋੜ ਹੈ ਕਿ ਕੀ ਤੁਸੀਂ ਉਸ ਗਰੁੱਪ ਦੇ ਨਾਲ ਜਾਂ ਉਸ, ਚਾਹੇ ਦੋ ਪਰਸਨ ਬੈਠੇ ਆ, ਗਰੁੱਪ ਦਾ ਮਤਲਬ ਇਹ ਨਹੀਂ ਹੈ ਕਿ ਬਹੁਤ ਲੋਕ ਹੀ ਬੈਠੇ ਹੋਣ, ਦੋ ਪਰਸਨ ਵੀ ਹੋ ਸਕਦੇ ਆ, ਤਾਂ ਕਿਤੇ ਨਾ ਕਿਤੇ ਤੁਸੀਂ ਜਿਹੜੇ ਜਿੱਥੇ ਆ ਕੇ ਵੀ ਤੁਹਾਡੇ ਆਉਣ ਤੇ ਗੱਲ ਬਦਲੀ ਗਈ ਹੈ, ਤਾਂ ਇਹਦਾ ਮਤਲਬ ਸਿੱਧਾ ਜਿਹਾ ਇਹ ਬਣਦਾ ਹੈ ਕਿ ਜਾਂ ਤਾਂ ਤੁਸੀਂ ਉਹਨਾਂ 'ਚ ਭਰੋਸਾ ਆਪਣਾ ਪੈਦਾ ਨਹੀਂ ਕਰ ਸਕੇ, ਵਿਸ਼ਵਾਸ ਨਹੀਂ ਪੈਦਾ ਕਰ ਸਕੇ ਉਹਨਾਂ ਜਿੰਨਾ ਭਰੋਸਾ ਉਹਨਾਂ ਨੂੰ ਤੁਹਾਡੇ ਤੇ ਹੋਣਾ ਚਾਹੀਦਾ ਹੈ, ਜਾਂ ਫਿਰ ਤੁਹਾਨੂੰ ਆਪਣੇ ਆਤਮ ਚਿੰਤਨ ਕਰਕੇ ਤੁਹਾਨੂੰ ਆਪਣੇ ਆਪ 'ਚ ਫਰਕ ਪਾਉਣਾ ਪਊਗਾ ਕਿ ਉਹ ਤੁਹਾਡੇ ਬਾਰੇ 'ਚ ਕਿਹੜੀਆਂ-ਕਿਹੜੀਆਂ ਤੁਹਾਡੀਆਂ ਬੁਰਾਈਆਂ ਬਾਰੇ 'ਚ ਜ਼ਿਕਰ ਕਰ ਰਹੇ ਸੀ। ਕਿਉਂਕਿ ਕਈ ਵਾਰ ਕੀ ਹੁੰਦਾ, ਕੋਈ ਵੀ ਬੰਦਾ ਨਾ ਸਾਹਮਣੇ ਨਹੀਂ ਕਹਿੰਦਾ ਹੁੰਦਾ। ਕਈ ਵਾਰ ਤੁਹਾਡੀਆਂ ਬੁਰਾਈਆਂ, ਤੁਹਾਡੀਆਂ ਗਲਤੀਆਂ, ਤੁਹਾਡੇ ਬਾਰੇ 'ਚ ਚੁਗਲੀਆਂ ਕਰਨੀਆਂ, ਉਹ ਹਮੇਸ਼ਾ ਪਿੱਛੇ ਹੀ ਹੁੰਦੀਆਂ ਤੁਹਾਡੇ ਤੋਂ। ਸੋ ਇਸ ਕਰਕੇ ਤੁਹਾਨੂੰ ਉਹਨਾਂ ਗੱਲਾਂ ਤੇ ਜ਼ੋਰ ਦੇਣਾ ਪਊਗਾ। ਅਗਰ ਤੁਸੀਂ ਆਪਣੇ ਆਪ ਦੇ ਵਿੱਚ ਸੁਧਾਰ ਲਿਆਉਣਾ ਚਾਹੁੰਦੇ ਆ ਤਾਂ ਇਹਨਾਂ ਗੱਲਾਂ ਨੂੰ ਤੁਸੀਂ ਬਹੁਤ ਲਾਈਟਲੀ ਨਹੀਂ ਲੈਣਾ ਕਿ ਇਹ ਤਾਂ ਹੁੰਦਾ ਹੀ ਹੁੰਦਾ ਜੀ, ਕੋਈ ਗੱਲ ਨਹੀਂ।
ਪਰ ਤੁਹਾਨੂੰ ਉਹਦੀ ਜੜ ਤੱਕ ਜਾਣਾ ਪਊਗਾ। ਉਸ ਗਰੁੱਪ ਦੇ ਵਿੱਚੋਂ ਤੁਹਾਡਾ ਜਿਹੜਾ ਕੋਈ ਖਾਸ ਦੋਸਤ ਆ, ਉਹਨੂੰ ਪਿੱਛੋਂ ਤੁਸੀਂ ਪੁੱਛ ਸਕਦੇ ਹੋ ਕਿ ਕੀ ਕਾਰਨ ਸੀ, ਕਿਵੇਂ ਰਿਹਾ। ਪਰ ਉਹਦੇ 'ਚ ਤੁਹਾਡਾ ਵੀ ਇਹ ਫਰਜ਼ ਬਣਦਾ ਕਿ ਉਹ ਅਗਰ ਤੁਹਾਡੇ ਬਾਰੇ 'ਚ ਪਤਾ ਲੱਗ ਜਾਂਦਾ ਕਿ ਕੀ ਬੁਰਾਈ ਹੋ ਰਹੀ ਸੀ, ਕੀ ਚੁਗਲੀ ਹੋ ਰਹੀ ਸੀ ਜਾਂ ਕਿਹੜੀਆਂ ਗੱਲਾਂ ਹੋ ਰਹੀਆਂ ਸੀ, ਕਿਹੜੀਆਂ ਰਾਜ਼ ਦੀਆਂ ਗੱਲਾਂ ਹੋ ਰਹੀਆਂ ਸੀ, ਤਾਂ ਉਹਦੇ ਵਿੱਚ ਤੁਹਾਨੂੰ ਆਪਣੇ ਆਪ 'ਚ ਫਰਕ ਪਾਉਣਾ ਪਊਗਾ। ਹੋ ਸਕਦਾ, ਦੇਖੋ, ਹਰ ਕੋਈ ਬੰਦਾ ਪਰਫੈਕਟ ਨਹੀਂ ਹੁੰਦਾ ਤੇ ਕਈ ਵਾਰ, ਕਈ ਵਾਰ ਕੀ ਜੀ, ਅਕਸਰ ਅਕਸਰ ਕੋਈ ਵੀ ਬੰਦਾ ਆਪਣੀ ਗਲਤੀ ਕਦੇ ਨਹੀਂ ਮੰਨਦਾ ਹੁੰਦਾ। ਪਰ ਦੋਸਤੋ, ਇੱਕ ਗੱਲ ਯਾਦ ਰੱਖਣੀ ਹੈ, ਤੁਸੀਂ ਆਪਣੇ ਆਪ ਦੇ ਵਿੱਚ ਸੁਧਾਰ ਸਿਰਫ ਉਸ ਦਿਨ ਤੋਂ ਕਰ ਸਕਦੇ ਹੋ ਜਿਸ ਦਿਨ ਤੋਂ ਤੁਸੀਂ ਆਪਣੇ ਬਾਰੇ 'ਚ ਸੁਣਨਾ ਸ਼ੁਰੂ ਕਰ ਦੋ ਤੇ ਉਹ ਸੁਣੀ।